ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਚੈਨਲ PB77 study point ਤੇ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਣਾ ਰੇਸ਼ੋ ਦਾ ਫੋਰਥ ਡੇ ਆ, ਰੇਸ਼ੋ ਟੌਪਿਕ ਦਾ ਆਪਣਾ ਫੋਰਥ ਡੇ ਆ। ਅੱਜ ਅਸੀਂ ਕਰਾਂਗੇ ਸੈਲਰੀ ਬੇਸਡ, ਕਿੱਦਾਂ ਐਗਜ਼ਾਮ 'ਚ ਕੁਐਸਚਨ ਸੈੱਟ ਹੁੰਦੇ ਆ, ਸੈਲਰੀ ਬੇਸਡ ਕੁਐਸਚਨ ਕਿੱਦਾਂ ਐਗਜ਼ਾਮ 'ਚ ਪੁੱਛੇ ਜਾਂਦੇ ਆ, ਠੀਕ ਆ। ਸੋ ਜਿਹੜੇ ਬੱਚੇ ਸਾਡੇ ਨਾਲ ਪਹਿਲੀ ਵਾਰੀ ਸਾਡੇ ਚੈਨਲ ਤੇ ਵਿਜ਼ਿਟ ਕਰਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਸਮੇਂ ਸਿਰ ਨਵਾਂ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਆਪਣੀ ਕਲਾਸ ਸਟਾਰਟ। ਸੋ ਕਰਦੇ ਹਾਂ ਅੱਜ ਦਾ ਆਪਣਾ ਫਸਟ ਕੁਐਸਚਨ। ਜੇਕਰ A ਅਤੇ B ਦੀ ਤਨਖਾਹਾਂ ਦਾ ਅਨੁਪਾਤ 4:5 ਹੈ ਅਤੇ ਇਹਨਾਂ ਦੀ ਤਨਖਾਹਾਂ ਦਾ ਜੋੜ 8100 ਹੈ, 8100 ਰੁਪਏ ਹੈ, ਤਾਂ ਪੁੱਛ ਰਿਹਾ ਹੈ A ਦੀ ਤਨਖਾਹ ਕਿੰਨੀ ਹੋਏਗੀ, ਕਿੰਨੀ ਹੋਏਗੀ? ਠੀਕ ਹੈ ਜੀ। ਇੱਥੇ ਕੀ ਕਹਿ ਰਿਹਾ ਹੈ? ਜੇਕਰ A ਅਤੇ B ਦੀ ਤਨਖਾਹ ਦਾ ਜੋੜ ਅਨੁਪਾਤ 4:5 ਹੈ ਅਤੇ ਇਹਨਾਂ ਦੀ ਤਨਖਾਹਾਂ ਦਾ ਜੋੜ 8100 ਰੁਪਏ ਹੈ, ਤਾਂ A ਦੀ ਤਨਖਾਹ ਕਿੰਨੀ ਹੋਏਗੀ? ਠੀਕ ਹੈ, ਪਹਿਲਾਂ ਪਤਾ ਸਾਨੂੰ ਤਨਖਾਹ ਹੁੰਦੀ ਕੀ ਚੀਜ਼ ਆ। ਤਨਖਾਹ ਜਿਸ ਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਆ ਸੈਲਰੀ। ਸੈਲਰੀ ਵੀ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਸੈਲਰੀ ਜੋ ਪਰ ਮੰਥ ਦੇ ਹਿਸਾਬ ਨਾਲ ਮਿਲਦੀ ਆ ਆਪਾਂ ਨੂੰ ਪਰ ਮੰਥ, ਔਰ ਇੱਕ ਸੈਲਰੀ ਇੱਕ ਵੇਜਿਸ ਹੁੰਦਾ ਜੋ ਮਜ਼ਦੂਰ ਲੋਕਾਂ ਨੂੰ ਮਿਲਦਾ ਹੈ ਡੇਲੀ ਦਾ। ਮਜ਼ਦੂਰ ਲੋਕ ਜੋ ਵੀ ਲਾ ਲਓ, ਕੋਈ ਵੀ ਦੁਕਾਨਦਾਰ ਜਾਂ ਸਬਜ਼ੀ ਵੇਚਣ ਵਾਲਾ ਕੁਛ ਵੀ, ਉਹਨਾਂ ਦੇ ਕੀ ਹੁੰਦੀ ਹੈ ਵੇਜਿਸ।
ਠੀਕ ਆ। ਸੋ ਆਪਣਾ ਕੁਐਸਚਨ ਕੀ ਕਹਿ ਰਿਹਾ ਹੈ? A ਅਤੇ B ਤਨਖਾਹ ਦਾ ਅਨੁਪਾਤ ਕਿੰਨਾ ਹੈ? 4:5, ਔਰ ਇਹਨਾਂ ਦੀ ਤਨਖਾਹਾਂ ਦਾ ਜੋੜ ਕਿੰਨਾ ਹੈ? 8100 ਰੁਪਏ। ਇੱਥੇ Ratio 'ਚ ਕਿੰਨਾ ਦਿੱਤਾ ਹੈ? 4:5। ਉੱਥੇ ਜੋੜ ਕਿੰਨਾ ਦਿੱਤਾ ਹੈ? ਮੰਨ ਕੇ ਚਲੋ ਵੈਲਿਊ ਕੀ ਦਿੱਤੀ ਹੋਈ ਆਪਾਂ ਨੂੰ? 8100। 8100 ਦਿੱਤੀ ਹੋਈ ਹੈ। ਆਪਣੇ ਕੋਲ ਤਾਂ Ratio ਹੈ ਨਾ, Ratio ਹੈ ਨਾ, ਆਪਾਂ ਵੈਲਿਊ ਪਤਾ ਕਰਨੀ ਹੈ। 4 ਔਰ 5 ਕਿੰਨਾ? 9। 9 ਦੀ ਵੈਲਿਊ ਕਿੰਨੀ ਹੈ? 8100। ਸੋ ਆਪਾਂ ਇੱਕ ਦੀ ਕੱਢ ਲਾਂਗੇ ਇੱਥੋਂ, 8100 ਬਟਾ 9, ਨਾਮ ਨਾਮ 81, ਇੱਕ ਦੀ ਵੈਲਿਊ 900। ਸੋ ਦਿੱਤਾ ਕੀ ਹੈ? A ਦੀ ਤਨਖਾਹ ਕਿੰਨੀ ਹੋਏਗੀ? A ਦੀ ਇੱਥੇ ਕਿੰਨੀ ਹੈ? 4। ਆਪਾਂ ਵੈਲਿਊ ਕਿੰਨੀ ਪਤਾ ਕਰੀ ਹੈ? 900। 4 ਗੁਣਾ 900 ਕਿੰਨਾ ਹੋਇਆ? 3600 ਰੁਪਏ। ਕਿਹਦੀ ਤਨਖਾਹ ਆ? A ਦੀ। ਸੋ ਇਹੀ ਕੀ ਆ ਆਪਣਾ ਆਨਸਰ, ਇਹੀ ਕੀ ਆਪਣਾ ਆਨਸਰ। ਰਾਈਟ ਡਾਊਨ ਕਰ ਲਓ, ਇਹੋ ਜਿਹਾ ਆ ਜਾਂਦੇ ਆ ਕੁਐਸਚਨ ਐਗਜ਼ਾਮ 'ਚ, ਸਿੱਧਾ ਸਿੱਧਾ ਪੁੱਛੇ ਜਾਂਦੇ ਆ। ਠੀਕ ਆ ਜੀ। ਸੋ ਕਰਦੇ ਆ ਅੱਜ ਦਾ ਨੈਕਸਟ ਕੁਐਸਚਨ। ਇਹਦੇ ਰਿਲੇਟਡ ਹੀ ਆ, ਅੱਜ ਚੱਲੇਗਾ ਆਪਣਾ ਸੈਲਰੀ ਬੇਸਡ, ਵੀ ਸੈਲਰੀ ਦੇ ਹਿਸਾਬ ਨਾਲ ਕਿੱਦਾਂ ਕੁਐਸਚਨ ਪੁੱਛੇ ਜਾਂਦੇ ਆ। ਅਗਰ ਮੈਂ ਕਹਾਂ A ਅਤੇ B ਦੀ ਤਨਖਾਹ ਦਾ ਅਨੁਪਾਤ 5:3 ਹੈ, ਜੇਕਰ A ਦੀ ਤਨਖਾਹ B ਨਾਲੋਂ 2000 ਰੁਪਏ ਜ਼ਿਆਦਾ ਹੈ ਤਾਂ B ਦੀ ਤਨਖਾਹ ਪਤਾ ਕਰੋ। ਆਪਣੇ ਕੋਲ ਕੀ ਹੈ? A ਅਤੇ B ਦੀ ਤਨਖਾਹ ਦਾ ਅਨੁਪਾਤ 5:3 ਹੈ। ਜੇਕਰ A ਦੀ ਤਨਖਾਹ B ਨਾਲੋਂ 2000 ਰੁਪਏ ਜ਼ਿਆਦਾ ਹੈ ਤਾਂ B ਦੀ ਤਨਖਾਹ ਪਤਾ ਕਰੋ। A ਅਤੇ B ਦੋ ਪਰਸਨ ਆ, ਇਹਨਾਂ ਦੀ ਤਨਖਾਹ ਦਾ ਅਨੁਪਾਤ ਕਿੰਨਾ ਹੈ? 5:3। ਸੋ ਜੇਕਰ A ਦੀ ਤਨਖਾਹ B ਨਾਲੋਂ 2000 ਜ਼ਿਆਦਾ ਹੈ, ਕਿੰਨੀ ਜ਼ਿਆਦਾ ਹੈ? 2000। ਕਿਹਦੇ ਨਾਲੋਂ ਜ਼ਿਆਦਾ ਹੈ? ਕਿਹਦੇ ਨਾਲੋਂ ਜ਼ਿਆਦਾ ਹੈ? B ਨਾਲੋਂ।
B ਨਾਲੋਂ ਜ਼ਿਆਦਾ ਹੈ। ਸੋ ਇੱਥੇ Ratio ਚ ਕਿੰਨੀ ਜ਼ਿਆਦਾ ਹੈ? 2। ਔਰ ਪੈਸਿਆਂ ਚ ਕਿੰਨੀ ਹੈ? 2000। 2 ਦੀ ਵੈਲਿਊ ਕਿੰਨੀ ਹੈ? 2000। ਇੱਥੋਂ 1 ਦੀ ਵੈਲਿਊ ਲੈ ਲਾਂਗੇ ਆਪਾਂ, 2000 ਬਟਾ 2, 2 ਏਕਮ 2, 1 ਦੀ ਵੈਲਿਊ ਕਿੰਨੀ ਆ ਗਈ? 1000। ਸੋ ਆਪਾਂ ਨੂੰ ਪੁੱਛਿਆ ਕੀ ਹੈ? B ਦੀ ਤਨਖਾਹ ਪਤਾ ਕਰੋ। B ਦੀ Ratio ਚ ਕਿੰਨੀ ਹੈ? 3। ਆਪਣੀ ਵੈਲਿਊ ਕਿੰਨੀ ਆਈ ਹੈ? 1000। 3 ਗੁਣਾ 1000 ਕਿੰਨਾ ਹੁੰਦਾ? 3000 ਰੁਪਏ। ਇਹ ਕਿਹਦੀ ਆਈ ਹੈ ਤਨਖਾਹ? B ਦੀ। ਇਹੀ ਤੇ ਕੀ ਹੈ ਆਨਸਰ। ਠੀਕ ਹੈ ਜੀ, ਓਕੇ, ਸਭ ਰਾਈਟ ਡਾਊਨ ਕਰ ਲਓ। ਅਗਰ ਇੱਥੇ ਕਿੰਨੇ ਬੰਦਿਆਂ ਦੀ ਗੱਲ ਹੋ ਰਹੀ ਹੈ? A ਔਰ 2, A ਔਰ B 2, ਅਗਰ ਆ ਜਾਏ 3, ਚਲੋ ਉਹ ਵੀ ਆਪਾਂ ਕਰ ਲੈਂਦੇ ਆ। ਮੈਂ ਕਹਾਂ A, B ਅਤੇ C ਤਿੰਨ ਆਦਮੀਆਂ ਦੀ ਤਨਖਾਹ, ਤਿੰਨ ਆਦਮੀਆਂ ਦੀ ਤਨਖਾਹ ਦਾ ਅਨੁਪਾਤ 3:2:4 ਕਰਮਵਾਰ ਹੈ। ਅਗਰ ਇਹਨਾਂ ਦੀ ਤਨਖਾਹਾਂ ਦਾ ਜੋੜ 36,000 ਹੈ, ਕਿੰਨਾ? 36,000 ਰੁਪਏ ਹੈ, ਤਾਂ C ਦੀ ਤਨਖਾਹ ਪਤਾ ਕਰੋ। ਅੱਗੇ ਆਪਾਂ ਨੂੰ ਕੀ ਦਿੱਤਾ ਹੋਇਆ ਸੀ? ਸਿਰਫ 2 ਪਰਸਨ ਦੀ ਗੱਲ ਹੋ ਰਹੀ ਸੀਗੀ, 2 ਪਰਸਨ ਦੀ ਗੱਲ ਹੋ ਰਹੀ ਸੀਗੀ। ਤਾਂ ਹੁਣ ਕਿੰਨੇ ਆ? 3, A, B ਔਰ C। ਇੱਥੇ ਆਪਾਂ ਨੂੰ ਇਹਨਾਂ ਦੀ ਤਨਖਾਹਾਂ ਦਾ ਅਨੁਪਾਤ ਕਿੰਨਾ ਦਿੱਤਾ ਹੈ? 3 ਰੇਸ਼ੋ 2 ਰੇਸ਼ੋ ਔਰ 4। ਠੀਕ ਆ, ਔਰ ਇਹਨਾਂ ਦੀ ਤਨਖਾਹ ਦਾ ਜੋੜ ਕਿੰਨਾ ਹੈ? 36,000। ਆਪਾਂ ਪਤਾ ਕੀ ਕਰਨਾ ਆ? C ਦੀ ਤਨਖਾਹ ਪਤਾ ਕਰੋ। ਠੀਕ ਆ, ਆਪਣੇ ਕੋਲ ਕਿਹੜੇ ਕਿਹੜੇ ਪਰਸਨ ਆ? A, B ਔਰ C। ਇਹਨਾਂ ਦੀ ਤਨਖਾਹ ਦਾ ਅਨੁਪਾਤ ਕਿੰਨਾ ਆ? 3, 3 ਰੇਸ਼ੋ 2 ਰੇਸ਼ੋ ਔਰ 4, ਔਰ ਇਹਨਾਂ ਦੀ ਤਨਖਾਹ ਦਾ ਜੋੜ ਕਿੰਨਾ? 36,000।
ਦੇਖੋ, A B C ਤਿੰਨਾਂ ਦੀ ਤਨਖਾਹ ਦਾ ਜੋੜ ਕਿੰਨਾ? 36,000। ਆਪਾਂ ਪਤਾ ਹੀ ਕਰਨਾ, C ਦੀ ਤਨਖਾਹ ਪਤਾ ਕਰੋ। ਠੀਕ, A ਕਿੰਨਾ? 3, B ਕਿੰਨਾ? 2, C ਕਿੰਨਾ? 4। 36,000। ਠੀਕ ਹੈ ਜੀ, ਇਹਨਾਂ ਜੋੜ ਲਈ ਆਪਾਂ। 9 ਦੀ ਵੈਲਿਊ ਕਿੰਨੀ ਹੈ? ਤੁਸੀਂ ਕਹੋਗੇ 36,000। ਇੱਕ ਦੀ ਵੈਲਿਊ ਲੈ ਲਾਂਗੇ ਆਪਾਂ, 36,000 ਬਟਾ 9, ਨਾਮ ਚੌਕਾ 36। ਇੱਕ ਦੀ ਵੈਲਿਊ ਕਿੰਨੀ ਆ ਗਈ? 4000। ਸੋ ਆਪਾਂ ਪਤਾ ਕੀ ਕਰਨਾ? C ਦੀ ਤਨਖਾਹ ਪਤਾ ਕਰੋ। C ਦੀ ਤਨਖਾਹ Ratio 'ਚ ਕਿੰਨੀ ਹੈ? 4। ਆਪਾਂ ਨੂੰ ਵੈਲਿਊ ਕਿੰਨੀ ਆਈ ਹੈ? 4000। ਸੋ ਇੱਥੇ 4000 ਨਾਲ ਗੁਣਾ ਕਰਾਂਗੇ ਆਪਾਂ, ਕੀ ਆ ਜਾਏਗਾ ਆਪਣੇ ਕੋਲੋਂ? 16,000 ਰੁਪਏ। ਇਹ ਕਿਹਦੀ ਤਨਖਾਹ ਆ? C ਦੀ। ਇਹੀ ਤਾਂ ਆਪਣਾ ਆਨਸਰ ਹੈ। ਪਤਾ ਕੀ ਕਰਨਾ ਸੀਗਾ? C ਦੀ ਤਨਖਾਹ ਪਤਾ ਕਰੋ। ਸੋ ਇਹ ਸੀਗੇ ਬੇਸਿਕ ਬੇਸਿਕ ਕੁਐਸਚਨ, ਠੀਕ ਹੈ, ਜੋ ਆਪਾਂ ਨੂੰ ਕਰਨੇ ਜ਼ਰੂਰੀ ਆ। ਚਲੋ ਇੱਕ ਹੋਰ ਪ੍ਰੈਕਟਿਸ ਵਾਸਤੇ ਕਰ ਲਈਏ, ਕਰ ਲਈਏ। ਪ੍ਰੈਕਟਿਸ ਕਰ ਲੈਂਦੇ ਇਹਦੇ ਤੇ। A B C ਔਰ A B ਅਤੇ C ਤਿੰਨ ਆਦਮੀਆਂ ਦੀ ਤਨਖਾਹ ਦਾ ਅਨੁਪਾਤ ਆਪਾਂ ਮੰਨ ਲਓ 2:3:5 ਹੈ, 2:3:5 ਹੈ, 5 ਕਰਮਵਾਰ ਹੈ। ਕਰਮਵਾਰ ਜੇਕਰ ਮੈਂ ਉਦਾਂ ਹੀ ਲਿਖਦਾ ਵੀ 2:3:5 ਹੈ, ਕਰਮਵਾਰ ਇੱਥੇ ਲਿਖਾ ਨਾ, ਗੜਬੜੀ ਹੋ ਜਾਏਗੀ ਨਾ। ਤੁਹਾਨੂੰ ਕਿਵੇਂ ਪਤਾ ਲੱਗੇਗਾ ਵੀ ਆ A the ratio ਆ, ਆ B ਦੀ ਆ, C ਦੀ? ਕਰਮਵਾਰ ਲਿਖਿਆ ਹੋਇਆ ਤਾਂ ਸਮਝੋ ਵੀ A B C ਜਿੱਦਾਂ ਇਹ ਪੈਟਰਨ 'ਚ ਲਿਖਿਆ ਉਦਾਂ ਹੀ Ratio ਪੈਟਰਨ 'ਚ ਲਿਖੀ ਹੋਈ ਆ। ਕਰਮਵਾਰ ਵਿੱਚ ਕਰਮਵਾਰ ਹੈ ਅਤੇ ਇਹਨਾਂ ਦੀ ਤਨਖਾਹਾਂ ਦਾ ਜੋੜ 16,000 ਰੁਪਏ ਹੈ, ਤਾਂ B ਦੀ ਤਨਖਾਹ ਪਤਾ ਕਰੋ।
ਪਰਸਨ ਕਿੰਨੇ ਆਪਣੇ ਕੋਲ? ਤਿੰਨ। ਕਿਹੜੇ ਕਿਹੜੇ? A, B ਔਰ C। ਇਹਨਾਂ ਦੀ ਤਨਖਾਹ ਦਾ ਅਨੁਪਾਤ ਕਿੰਨਾ ਦਿੱਤਾ ਹੈ? 2:3:5। ਔਰ ਇਹਨਾਂ ਦੀ ਤਨਖਾਹ ਦਾ ਜੋੜ ਕਿੰਨਾ ਆ? 16,000। ਕਿਹਨਾਂ ਦੀ ਗੱਲ ਕਰ ਰਿਹਾ ਹੈ? ਇਹਨਾਂ ਤਿੰਨਾਂ ਦੀ ਨਾ, ਇਹਨਾਂ ਤਿੰਨਾਂ ਦੀ ਤਨਖਾਹ ਦਾ ਜੋੜ ਕਿੰਨਾ? 16,000। ਆਪਾਂ ਨੂੰ Ratio 'ਚ ਕਿੰਨਾ ਦਿੱਤਾ ਹੋਇਆ ਹੈ? Ratio 'ਚ ਆ 2:3:5। ਤਿੰਨਾਂ ਦਾ ਜੋੜ ਹੀ ਹੈ। ਤਿੰਨਾਂ ਦਾ ਇੱਥੇ ਜੋੜ ਕਿੰਨਾ ਬਣਦਾ ਪਿਆ ਆਪਣੇ ਕੋਲ? 10। ਔਰ ਉੱਥੇ ਵੈਲਿਊ 'ਚ ਕਿੰਨਾ ਹੈ? 16,000। ਇੱਥੋਂ ਇੱਕ ਦੀ ਆਪਾਂ ਵੈਲਿਊ ਕੱਢ ਲਾਂਗੇ, 16,000 ਬਟਾ 10। 1 0 ਨਾਲ 1 0 ਕੈਂਸਲ, ਇੱਕ ਦੀ ਵੈਲਿਊ ਕਿੰਨੀ ਆ ਗਈ ਆਪਣੇ ਕੋਲ? 1600। ਆਪਾਂ ਪਤਾ ਕੀ ਕਰਨਾ? ਤਾਂ B ਦੀ ਤਨਖਾਹ ਪਤਾ ਕਰੋ। ਆਪਣੇ ਕੋਲ ਵੈਲਿਊ 'ਚ ਕਿੰਨਾ ਆਇਆ? 16,000। B ਦੀ Ratio 'ਚ ਕਿੰਨਾ ਹੈ? 3। ਆਪਾਂ ਇਥੋਂ ਕੱਢ ਲਾਂਗੇ 16 ਗੁਣਾ 3 ਗੁਣਾ 1600 ਰੁਪਏ ਕਿੰਨਾ ਬਣੇਗਾ? 4800, ਯਾਨੀ ਕਿ 4800 ਰੁਪਏ ਤਨਖਾਹ ਬਣੇਗੀ B ਦੀ। ਸੋ ਇਹੀ ਕੀ ਆਪਣਾ ਆਨਸਰ। ਰਾਈਟ ਡਾਊਨ ਕਰਦੇ ਜੋ ਨਾਲ ਦੀ ਨਾਲ, ਸੈਲਰੀ ਬੇਸਡ ਐਗਜ਼ਾਮ ਚ ਕੁਐਸਚਨ ਆ ਜਾਂਦੇ ਆ ਸਿੱਧਾ ਸਿੱਧਾ। ਠੀਕ ਆ ਜੀ। ਸੋ ਜਿਹੜੇ ਆਪਣੇ ਆ ਲਾਸਟ ਦੇ ਦੋ ਕੁਐਸਚਨ ਹੋਣਗੇ ਨਾ, ਪੂਰਾ ਪੂਰਾ ਐ ਧਿਆਨ ਨਾਲ ਸਮਝ ਲਿਆ ਜੇ, ਜਿੱਦਾਂ ਮੈਂ ਕਰਾਉਂ ਉਦਾਂ ਹੀ ਕਰਿਆ ਜੇ, ਕਿਤੇ ਵੀ ਤੁਹਾਨੂੰ ਦਿੱਕਤ ਨਹੀਂ ਆਏਗੀ। ਠੀਕ ਆ। ਸੋ ਉਹ ਤਾਂ ਸੀਗੇ ਬੇਸਿਕ। ਇੱਕ ਵਾਰੀ ਬੇਸ ਤਾਂ ਤਿਆਰ ਕਰਨਾ ਚਾਹੀਦਾ ਨਾ ਆਪਾਂ ਨੂੰ। ਕੋਈ ਵੀ ਕੰਮ ਕਰਨਾ ਹੈ, ਪਹਿਲਾਂ ਉਹਦੀ, ਜੇ ਪੰਜਾਬੀ ਚ ਕਹਿ ਲੈਂਦੇ ਨਾ, ਮੁੱਢ ਪਾਉਣ ਦਾ ਪਤਾ ਹੋਣਾ ਚਾਹੀਦਾ ਵੀ ਕਿੱਧਰ ਆ। ਠੀਕ ਆ। ਸੋ ਚਲੀਏ ਅੱਗੇ, ਇਹਦੀ ਅੱਗੇ ਟਾਈਪ ਆ। ਠੀਕ ਆ, ਕਿੱਦਾਂ ਕੁਐਸਚਨ ਆਉਂਦਾ ਹੈ? ਛੱਡੋ। A ਅਤੇ B ਦੀ ਤਨਖਾਹਾਂ ਦਾ ਅਨੁਪਾਤ 4:5 ਹੈ। A ਅਤੇ B ਦੀ ਤਨਖਾਹਾਂ ਦਾ ਅਨੁਪਾਤ 4:5 ਹੈ। ਉਹ ਕਰਮਵਾਰ 1000 ਅਤੇ 500 ਰੁਪਏ ਬਚਤ ਕਰਦੇ ਹਨ।
ਬਚਤ ਕਰਦੇ ਹਨ। A ਅਤੇ B ਦੀ ਤਨਖਾਹ ਦਾ ਅਨੁਪਾਤ 4:5 ਹੈ। ਉਹ ਕ੍ਰਮਵਾਰ 1000 ਅਤੇ 500 ਰੁਪਏ ਬਚਤ ਕਰਦੇ ਹਨ ਅਤੇ ਇਹਨਾਂ ਦੇ ਖਰਚ ਦਾ ਅਨੁਪਾਤ 1:2 ਹੈ। ਤਾਂ A ਅਤੇ B ਦੀ ਤਨਖਾਹ ਕਿੰਨੀ ਹੋਏਗੀ? ਕੁਐਸਚਨ 'ਚ ਕੀ ਹੈ? A ਅਤੇ B ਦੀ ਤਨਖਾਹ ਦਾ ਅਨੁਪਾਤ 4:5 ਹੈ। ਉਹ ਕ੍ਰਮਵਾਰ 1000 ਅਤੇ 500 ਰੁਪਏ ਬਚਤ ਕਰਦੇ ਹਨ ਅਤੇ ਇਹਨਾਂ ਦੀ ਖਰਚ ਦਾ ਅਨੁਪਾਤ 1:2 ਹੈ। ਤਾਂ ਪੁੱਛ ਰਿਹਾ A ਅਤੇ B ਦੀ ਤਨਖਾਹ ਕਿੰਨੀ ਹੋਏਗੀ। ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਤਨਖਾਹ ਵਿੱਚ ਹੁੰਦੀ ਕੀ ਕੀ ਚੀਜ਼ ਆ। ਅਗਰ ਮੈਂ ਕਹਾਂ ਤਨਖਾਹ ਵਿੱਚ ਹੁੰਦਾ ਕੀ ਕੀ ਆ, ਇੱਕ ਤਾਂ ਹੁੰਦਾ ਨਾ ਖਰਚ, ਖਰਚ ਪਲੱਸ ਬਚਤ। ਤਨਖਾਹ ਆ 10,000, ਮੰਨ ਕੇ ਚਲੋ 10,000 ਤਨਖਾਹ ਆ, ਉਸ ਦੇ ਵਿੱਚੋਂ ਖਰਚ ਕਰ ਲਿਆ ਆਪਾਂ 8,000, ਤਾਂ ਬਚਤ ਕਿੰਨੀ ਹੋਈ? 2,000 ਨਾ। ਮੰਨ ਕੇ ਚਲੋ ਤਨਖਾਹ ਕਿੰਨੀ ਸੀਗੀ? 10,000, ਖਰਚ ਆਪਾਂ ਕਿੰਨਾ ਕਰ ਲਿਆ? 8,000, ਤਾਂ ਬਚਤ ਕਿੰਨੀ ਹੋਏਗੀ? 2,000 ਨਾ। ਸਿੱਧਾ ਸਿੱਧਾ ਕਹਿਣ ਦਾ ਮਤਲਬ ਤਨਖਾਹ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ, ਖਰਚ ਅਤੇ ਬਚਤ, ਦੋਨੋਂ ਚੀਜ਼ਾਂ ਹੁੰਦੀਆਂ ਨਾ। ਉਹੀ ਹਿਸਾਬ ਆ ਇੱਥੇ, ਠੀਕ ਆ। ਇੱਥੇ A ਅਤੇ B ਦੀ ਤਨਖਾਹ ਅਨੁਪਾਤ 'ਚ ਹੈ 4:5। ਆਪਾਂ ਨੂੰ ਨਹੀਂ ਪਤਾ ਵੀ ਕਿੰਨੀ ਤਨਖਾਹ ਆ, ਆਪਾਂ ਨੂੰ ਨਹੀਂ ਪਤਾ। ਓਕੇ, X ਆਪਾਂ ਲੈਟ ਕਰ ਸਕਦੇ ਹਾਂ, X let ਕਰ ਸਕਦੇ ਹਾਂ ਨਾ। ਮੈਂ ਕਹਾਂ ਤਨਖਾਹ ਦੇ ਵਿੱਚੋਂ ਮੈਂ ਬਚਤ ਮਾਈਨਸ ਕਰਦਾ, ਬਚਤ A ਦੀ ਕਿੰਨੀ ਦਿੱਤੀ ਹੋਈ ਹੈ? 1000, ਤਾਂ ਆਪਣੇ ਕੋਲ ਕੀ ਆ ਜਾਏਗਾ? ਖਰਚ ਆ ਜਾਏਗਾ ਨਾ। ਤਨਖਾਹ ਦੇ ਵਿੱਚੋਂ ਬਚਤ ਮਾਈਨਸ ਕਰਦਾ ਤਾਂ ਆਪਣੇ ਕੋਲ ਖਰਚ ਆ ਜਾਏਗਾ। ਖਰਚ ਇੱਥੇ ਕਿੰਨਾ ਦਿੱਤਾ ਹੈ ਇਹਦਾ? 1, ਉਦਾਂ ਹੀ ਦੇਖ ਕੇ, ਠੀਕ ਆ। ਬਟਾ ਇਹ ਕੌਣ ਆ? A।
ਅਗਰ ਮੈਂ ਕਹਾਂ B ਦੀ ਤਨਖਾਹ ਦਾ ਅਨੁਪਾਤ 5 ਆ, ਆਪਾਂ ਨੂੰ ਨਹੀਂ ਪਤਾ ਤਨਖਾਹ ਕਿੰਨੀ ਹੈ, ਆਪਾਂ x ਮੰਨ ਲਾਂਗੇ, x minus 500 ਕੀ ਹੈ ਇਸ ਦਾ ਬਚਤ। ਤਨਖਾਹ ਦੇ ਵਿੱਚੋਂ ਅਗਰ ਮੈਂ ਬਚਤ ਕੱਢਦਾ ਤਾਂ ਬਾਕੀ ਕੀ ਬਚੇਗਾ? ਖਰਚਾ ਰਹਿ ਗਿਆ ਨਾ। ਖਰਚਾ ਕਿੰਨਾ ਹੈ Ratio 'ਚ? 2। ਖਰਚਾ ਕਿੰਨਾ ਆ? 2। ਓਕੇ, 4x ਕੀ ਹੈ ਇਸ ਦੀ ਤਨਖਾਹ ਦਾ ਅਨੁਪਾਤ, ਤਾਂ ਕਰਮਵਾਰ ਬਚਤ ਕਿੰਨੀ ਕਰਦਾ ਪਿਆ? 1000। ਔਰ B ਦੀ ਤਨਖਾਹ ਦਾ ਅਨੁਪਾਤ 5, ਬਚਤ ਕਿੰਨੀ ਕਰ ਰਿਹਾ? 500। ਔਰ ਖਰਚੇ ਦਾ ਕਿੰਨਾ ਬਚਾ? 2 Ratio ਚ ਹੈ ਨਾ, ਸੋਲਵ ਕਰਦੇ ਆ। ਇਹ ਇੱਧਰ ਮਲਟੀਪਲਾਈ ਹੋ ਜਾਏਗਾ, ਇੱਧਰ ਆ ਕੇ 2 ਚੌਕੇ 8x minus 2 ਗੁਣਾ 2000 ਇਕੁਅਲ 1 ਗੁਣਾ 5 5x, 5x minus 1 ਗੁਣਾ 5 500। ਠੀਕ ਹੈ ਜੀ, 1 ਗੁਣਾ 500 500 ਹੀ ਆ ਜਾਏਗਾ। ਸੋ ਆ ਪਲੱਸ ਦਾ ਇੱਧਰ ਆ ਕੇ ਮਾਈਨਸ ਦਾ ਹੋ ਜਾਏਗਾ, 8 ਚੋਂ 5 ਗਏ 3x, 3x। ਔਰ ਆ ਮਾਈਨਸ ਦਾ ਹੈ, ਇੱਧਰ ਹੀ ਮਾਈਨਸ ਦਾ ਹੈ, ਠੀਕ ਆ, ਇੱਧਰ ਆ ਕੇ ਪਲੱਸ ਦਾ ਹੋ ਜਾਏਗਾ, ਪਲੱਸ ਦਾ ਹੋ ਜਾਏਗਾ ਨਾ, ਇੱਧਰ 500 ਆ ਕੇ ਪਲੱਸ ਦਾ ਹੋ ਗਿਆ, ਇੱਧਰ ਮਾਈਨਸ ਦਾ, ਪਲੱਸ ਮਾਈਨਸ ਮਾਈਨਸ, 2000 ਚੋਂ 500 ਗਿਆ, ਕਿੰਨਾ ਬਚਿਆ? 1500। ਇੱਥੋਂ x ਦੀ ਵੈਲਿਊ ਕੱਢ ਲਾਂਗੇ, x 1500, ਇੱਧਰ ਆ ਕੇ 3 ਕੀ ਡਿਵਾਈਡ ਬਟੇ ਚ ਆ ਜਾਏਗਾ, 3 5 15, x ਦੀ ਵੈਲਿਊ ਆਪਣੇ ਕੋਲ ਕਿੰਨੀ ਆ ਗਈ? 500। ਸੋ ਪੁੱਛਿਆ ਕੀ ਹੈ? A ਅਤੇ B ਦੀ ਤਨਖਾਹ ਪਤਾ ਕਰੋ। A ਅਤੇ B ਦੀ ਤਨਖਾਹ Ratio ਚ ਕਿੰਨੀ ਹੈ? Ratio ਚ ਕਿੰਨੀ ਹੈ? 4:5। ਔਰ ਆਪਣੇ ਕੋਲ ਵੈਲਿਊ ਕੀ ਆਈ ਹੈ? 500। 500 ਆਇਆ ਨਾ। ਸੋ A ਦੀ 4 ਚ ਵੈਲਿਊ ਦਿੱਤੀ ਹੈ Ratio ਚ, ਆਪਣੇ ਕੋਲ ਵੈਲਿਊ ਕੀ ਆਈ ਹੈ? 500। 4 ਨੂੰ ਮਲਟੀਪਲਾਈ ਕਰਾਂਗੇ 500 ਨਾਲ, ਕਿੰਨਾ ਬਣੇਗਾ? 2000। ਇਹ ਕਿਹਦੀ ਹੈ ਤਨਖਾਹ? A ਦੀ। 5 ਗੁਣਾ 500 ਕਰਾਂਗੇ, ਇੱਥੇ Ratio ਦਿੱਤੀ ਹੋਈ ਹੈ ਨਾ, B ਦੀ ਤਨਖਾਹ 5, ਆਪਾਂ ਵੈਲਿਊ ਚ ਕਿੰਨੀ ਕੱਢੀ ਹੈ? 500। 5 ਗੁਣਾ 500 2500। ਇਹ ਕਿਹਦੀ ਆਈ ਹੈ ਤਨਖਾਹ? B ਦੀ। ਸੋ ਇਹੀ ਕੀ ਆਪਣਾ ਆਨਸਰ। ਠੀਕ ਆ, ਪੂਰੇ ਧਿਆਨ ਨਾਲ ਸਮਝ ਲੈਣਾ, ਇਸ ਤੋਂ ਉੱਤੇ ਸ਼ਾਰਟਕਟ ਨਹੀਂ ਬਣੇਗਾ ਇਹਦਾ। ਓਕੇ ਆ ਸਭ।
ਠੀਕ ਆ ਬਾਈ, ਰਾਈਟ ਡਾਊਨ ਕਰ ਲਓ ਸੋਹਣਾ ਸੋਹਣਾ। ਇੱਕ ਵਾਰ ਜਦੋਂ ਪ੍ਰੈਕਟਿਸ ਹੋ ਗਈ ਨਾ, ਇਹ ਤਾਂ ਸਮਝਾਉਣ ਲੱਗੇ ਟਾਈਮ ਲੱਗਿਆ ਨਾ, ਪ੍ਰੈਕਟਿਸ ਹੋ ਗਈ, ਇਹਦਾ ਤਾਂ ਵਿੱਚ ਰੋਲ ਹੀ ਨਹੀਂ, ਆਹ ਚੀਜ਼ ਦਾ ਤਾਂ ਰੋਲ ਨਹੀਂ ਹੈਗਾ। ਸਿੱਧਾ ਇੱਥੋਂ ਜੰਪ ਕਰਕੇ ਆਪਾਂ ਇੱਥੇ ਆਉਣਾ ਹੈ। ਠੀਕ ਆ, ਪ੍ਰੈਕਟਿਸ ਨਾਲ ਹੈ ਸਭ ਕੁਝ। ਕਹਿੰਦੇ ਨਾ ਪ੍ਰੈਕਟਿਸ ਮੇਕ ਸ਼ੋਰ। ਪ੍ਰੈਕਟਿਸ ਇੱਕ ਐਦਾਂ ਦੀ ਚੀਜ਼ ਆ ਜੋ ਤੁਹਾਨੂੰ ਬਹੁਤ ਅੱਗੇ ਲੈ ਜਾਏਗੀ, ਚਾਹੇ ਤੁਸੀਂ ਕਿਸੇ ਵੀ ਫੀਲਡ 'ਚ ਹੋ। ਮੈਥ ਮੰਗਦਾ ਕੀ ਹੈ? ਪ੍ਰੈਕਟਿਸ ਹੀ ਮੰਗਦਾ ਨਾ। ਹੋਰ ਇਹਨੂੰ ਯਾਦ ਥੋੜੀ ਕਰਨਾ ਹੁੰਦਾ, ਕੋਈ ਯਾਦ ਕਰਿਆ ਕੋਈ ਚੀਜ਼ ਯਾਦ ਥੋੜੀ ਹੁੰਦੀ ਹੈ ਮੈਥ 'ਚੋਂ। ਬਸ ਇਹਦੀ ਪ੍ਰੈਕਟਿਸ ਹੈ, ਜਿੰਨੀ ਕਰ ਲੋਗੇ ਉਨੀ ਥੋੜੀ ਹੈ। ਦੇਖੋ ਜੀਕੇ ਆਪਾਂ ਨੂੰ ਕੀ ਰੱਟੇ ਹੀ ਲਾਉਣੇ ਪੈਂਦੇ ਆ, ਰੱਟੇ ਹੀ ਲਾਉਣੇ ਪੈਂਦੇ ਆ ਨਾ। ਹੋਰ ਆਪਾਂ ਨੂੰ ਕੀ ਇੱਥੇ ਪਾਣੀਪਤ ਦੀ ਲੜਾਈ ਤੇ ਬਕਸਰ ਚ ਲੜਾਈ ਚ ਆਪਾਂ ਕੀ ਲੈਣਾ ਦੇਣਾ ਆਪਣਾ ਉਹਦੇ ਚ? ਕੋਈ ਆਪਾਂ ਉੱਥੇ ਆ ਇਹ ਤਾਂ ਹੈ ਨਹੀਂ ਵੀ ਤੋਹਫਾ ਸੰਭਾਲਣੀਆਂ ਜਾ ਕੇ, ਉਹ ਰੱਟਾ ਹੀ ਆ ਇੱਕ ਤਰ੍ਹਾਂ ਦਾ। ਮੈਥ 'ਚ ਰੱਟਾ ਲਾਉਣ ਦੀ ਲੋੜ ਨਹੀਂ, ਬਸ ਸਮਝਣ ਦੀ ਲੋੜ ਹੈ। ਸੋ ਆਪਾਂ ਇਹਦੀ ਇੱਕ ਨਾਲ ਦਾ ਕੁਐਸਚਨ ਹੋਰ ਕਰਦੇ ਹਾਂ, ਜੋ ਅੱਜ ਦਾ ਆਪਣਾ ਲਾਸਟ ਕੁਐਸਚਨ ਆ। A ਅਤੇ B ਦੀ ਤਨਖਾਹ A ਅਤੇ B ਦੀ ਤਨਖਾਹ ਦਾ ਅਨੁਪਾਤ 2:3 ਹੈ। ਜੇਕਰ A 500 ਅਤੇ B 1000 ਰੁਪਏ ਬਚਾਉਂਦੇ ਹਨ। A ਅਤੇ B ਦੀ ਤਨਖਾਹ ਦਾ ਅਨੁਪਾਤ 2:3 ਹੈ। A ਜੇਕਰ 500 ਬਚਾਉਂਦਾ ਹੈ ਤਾਂ B 1000 ਬਚਾਉਂਦਾ ਹੈ, ਤਾਂ A ਅਤੇ B ਦੇ ਖਰਚ ਦਾ ਅਨੁਪਾਤ 2:3 ਹੈ, ਤਾਂ B ਦੀ ਤਨਖਾਹ ਪਤਾ ਕਰੋ। ਹੁਣ ਆਪਾਂ ਨੂੰ ਕੀ ਦਿੱਤਾ ਹੈ? ਤਨਖਾਹ ਦਿੱਤੀ ਹੋਈ ਹੈ, ਉਹ ਵੀ ਕੀ ਹੈ? ਰੇਸ਼ੋ ਚ ਹੈ, 2:3, 2:3 ਹੈ।
ਤਨਖਾਹ ਕੀ ਦਿੱਤੀ ਹੋਈ ਹੈ? 2:3 ਚ। ਓਕੇ ਆ ਸਭ? ਠੀਕ ਆ। ਤਨਖਾਹ ਚ ਹੁੰਦਾ ਕੀ ਕੀ ਆ, ਦੱਸਿਓ ਮਾੜਾ ਜਿਹਾ। ਤਨਖਾਹ ਚ ਹੁੰਦਾ ਕੀ ਕੀ ਹੈ? ਖਰਚ ਅਤੇ ਬਚਤ। ਮੈਂ ਕਹਾਂ A ਦੀ ਤਨਖਾਹ ਕਿੰਨੀ ਹੈ? 2। ਆਪਾਂ ਨੂੰ ਨਹੀਂ ਪਤਾ ਉਹ ਕਿੰਨੀ ਹੈ, ਆਪਾਂ x select ਕਰ ਸਕਦੇ ਹਾਂ। X ਦੀ ਜਗ੍ਹਾ ਜੋ ਮਰਜ਼ੀ ਭਰ ਦਿਓ, A B C D ਜੋ ਮਰਜ਼ੀ, ਚਾਹੇ ਜੋ ਮਰਜ਼ੀ ਬੋਰਡ ਮਾਰਕਰ ਕੁਝ ਵੀ ਲਿਖ ਦਿਓ, ਸੋ ਵੈਲਿਊ ਆ ਜਾਏਗੀ ਆਪਣੇ ਕੋਲ। ਠੀਕ ਆ, 2x। ਅਗਰ ਮੈਂ ਤਨਖਾਹ ਦੇ ਵਿੱਚੋਂ ਬਚਤ ਮਾਈਨਸ ਕਰਦਾ, ਬਚਤ A ਦੀ ਕਿੰਨੀ ਹੈ? 500, ਤਾਂ ਆਪਣੇ ਕੋਲ ਕੀ ਆ ਜਾਏਗਾ? ਖਰਚਾ ਆ ਜਾਏਗਾ ਨਾ। ਖਰਚਾ ਆਪਾਂ ਨੂੰ ਦਿੱਤਾ ਕੀ ਹੋਇਆ ਅਨੁਪਾਤ ਚ ਕਿੰਨਾ ਹੈ? A ਦਾ ਖਰਚਾ 2। ਓਕੇ, B ਦੀ ਆਪਾਂ ਨੂੰ ਤਨਖਾਹ ਦਾ ਅਨੁਪਾਤ ਕਿੰਨਾ ਦਿੱਤਾ ਹੈ? 3। ਆਪਾਂ ਨੂੰ ਨਹੀਂ ਪਤਾ ਤਨਖਾਹ ਕਿੰਨੀ ਹੈ, ਸੋ ਆਪਾਂ x select ਕਰ ਸਕਦੇ ਹਾਂ ਨਾ। ਠੀਕ ਆ, 3x ਆ ਗਈ। B ਦੀ ਕਿੰਨੇ ਪੈਸੇ ਬਚਾਉਂਦਾ ਹੈ? 1000। ਅਗਰ ਤਨਖਾਹ ਦੇ ਵਿੱਚੋਂ ਮੈਂ ਬਚਤ ਮਾਈਨਸ ਕਰਦਾ, ਆਪਣੇ ਕੋਲ ਕੀ ਆ ਜਾਏਗਾ? ਖਰਚ। ਖਰਚ ਕਿੰਨਾ ਦਿੱਤਾ ਹੈ ਅਨੁਪਾਤ ਚ? 3। ਖਤਮ, ਕੁਐਸਚਨ ਖਤਮ ਹੋ ਗਿਆ। ਠੀਕ ਹੈ, ਇਹ ਹੁਣ ਕੀ ਹੈ? ਸੋਲਵ ਹੀ ਹੈ। ਇਹ ਉੱਪਰ ਆ ਕੇ ਕੀ ਹੋ ਜਾਏਗਾ? ਗੁਣਾ। 3 ਗੁਣਾ 2 6x, 3 5 1500 ਔਰ 2 ਤੀਆ 6, 2 ਨੂੰ 1000 ਨਾ ਕਰਾਂਗੇ ਕੀ ਆਏਗਾ? 2000। ਠੀਕ ਆ ਸਭ? ਓਕੇ ਆ। ਸੋ ਸੋਲਵ ਕਰਾਂਗੇ, ਇੱਧਰ ਪਲੱਸ ਦਾ, ਇੱਧਰ ਹੀ ਪਲੱਸ ਦਾ, ਮਾਈਨਸ ਮਾਈਨਸ ਹੋ ਜਾਣਗੇ ਨਾ, ਸੌਰੀ ਇੱਧਰ ਪਲੱਸ ਦਾ, ਇੱਧਰ ਹੀ ਪਲੱਸ ਦਾ। 6 ਚੋਂ 6 ਗਏ, ਕੀ ਆਪਣੇ ਕੋਲ ਬਚਿਆ? X। ਇੱਧਰ ਮਾਈਨਸ ਦਾ, ਇੱਧਰ ਮਾਈਨਸ ਦਾ, ਮਾਈਨਸ ਹੀ ਹੋਏਗਾ ਨਾ। ਇੱਧਰ ਆ ਕੇ ਅਗਰ ਪਲੱਸ ਦਾ ਹੋਏਗਾ, ਪਲੱਸ ਮਾਈਨਸ ਮਾਈਨਸ। 2000 ਚੋਂ 1500 ਗਏ, ਕਿੰਨੇ ਬਚੇ? 500। X ਦੀ ਵੈਲਿਊ ਕਿੰਨੀ ਆ ਗਈ? 500। ਸੋ ਇਹ ਪੁੱਛਿਆ ਕਿ ਆਪਣੇ ਕੋਲੋਂ B ਦੀ ਤਨਖਾਹ ਕਿੰਨੀ ਹੈ। B ਦੀ ਤਨਖਾਹ ਇੱਥੇ ਕਿੰਨੀ ਹੈ? 3, 3 ਹੈ ਨਾ ਤਨਖਾਹ, ਔਰ ਇੱਥੇ ਤਨਖਾਹ Ratio ਚ ਕਿੰਨੀ ਹੈ? 3। ਆਪਣੀ ਕਿੰਨੀ ਦਿੱਤੀ ਹੈ ਵੈਲਿਊ ਚ? 500। ਕੀ ਆ ਜਾਏਗੀ B ਦੀ ਤਨਖਾਹ? ਓਕੇ ਸਭ, ਅਗਰ ਕਿਸੇ ਨੂੰ ਵੀ ਮੈਥ 'ਚ ਡਾਊਟ ਆਉਂਦਾ ਹੋਵੇ, ਪਲੀਜ਼ ਇਹ ਨੰਬਰ ਤੇ ਜ਼ਰੂਰ ਕੰਟੈਕਟ ਕਰ ਲੈਣਾ। ਨੰਬਰ ਨੋਟ ਕਰ ਲਓ ਮੇਰਾ।
97814 67416, ਠੀਕ ਆ। ਸੋ ਚੰਗੀ ਤਰ੍ਹਾਂ ਇਹਨੂੰ ਰੱਟ ਲਓ, ਰੱਟਣਾ ਤਾਂ ਨਹੀਂ, ਸੌਰੀ, ਪ੍ਰੈਕਟਿਸ ਕਰ ਲਓ, ਇਹਦੀ ਪ੍ਰੈਕਟਿਸ ਕਰ ਲਓ ਤਾਂ ਜੋ ਤੁਹਾਨੂੰ ਦਿੱਕਤ ਨਾ ਆਏ। ਸੋ I hope ਤੁਹਾਨੂੰ ਇਹ ਕਲਾਸ ਬਹੁਤ ਵਧੀਆ ਲੱਗੀ ਹੋਏਗੀ। ਪਲੀਜ਼ ਲਾਈਕ ਐਂਡ ਕਮੈਂਟਸ ਕਰਕੇ ਜਰੂਰ ਆਪਣਾ ਫੀਡਬੈਕ ਦੇਣਾ, ਕਲਾਸ ਕਿੱਦਾਂ ਦੀ ਸੀਗੀ, ਠੀਕ ਆ। ਔਰ ਜਿਹੜੇ ਵੀ ਬੱਚੇ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ, PB77 study point ਨੂੰ ਜਰੂਰ ਸਬਸਕ੍ਰਾਈਬ ਕਰਨ ਐਂਡ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨ ਤਾਂ ਜੋ ਸਮੇਂ ਸਿਰ ਨੋਟੀਫਿਕੇਸ਼ਨ ਮਿਲਦਾ ਰਹੇ। ਤੁਹਾਨੂੰ ਪਤਾ ਹੀ ਆ, ਹੁਣ ਆਪਣਾ ਆ ਕਲਰਕ ਦੀ ਆਈ ਹੈ ਪੋਸਟ, ਕਲਰਕ ਦੀ 258 ਜਾਂ ਮੰਨ ਕੇ ਚਲੋ 68, ਇੰਨੀ ਕੁ ਪੋਸਟ ਆ। ਸੀਨੀਅਰ ਅਸਿਸਟੈਂਟ ਦੀ ਆ ਗਈ, ਠੀਕ ਆ। Punjab police 1746 ਆ ਗਈ। ਸੋ ਹੁਣ ਟਾਈਮ ਹੈ, ਹੁਣ ਟਾਈਮ ਹੈ, ਦੱਬ ਕੇ ਤਿਆਰੀ ਕਰ ਲਓ। ਸੋ 2024 ਆਪਣਾ ਵਰਦੀ ਮਿਸ਼ਨ ਹੋਣਾ ਜ਼ਰੂਰੀ ਹੈ, ਠੀਕ ਹੈ। ਸੋ ਮਿਲਦੇ ਆ ਨੈਕਸਟ ਕਲਾਸ 'ਚ। Bye bye, take care.